ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ Kamaljit Kitchen and blog ਦੇ ਵਿੱਚ। ਤੇ ਆਪਾਂ ਬਣਾਉਣ ਲੱਗੇ ਜੀ ਅੱਜ ਮਾਂਹ ਔਰ ਰਾਜਮਾਂਹ, ਦੋਨੇ ਚੀਜ਼ਾਂ ਮਾਂਹ ਹੀ ਆ ਗਈਆਂ, ਇੱਕ ਮਾਂਹ ਆ ਗਈ, ਇੱਕ ਮਾਂਹ ਆ ਗਏ, ਹੈ ਨਾ, ਰਾਜਮਾਂਹ, ਰਾਜ ਤੇ ਮਾਂਹ ਦੋਨੇ ਰਾਜ ਮਾਂ ਪੁੱਤ ਹੋ ਗਏ। ਤੇ ਇਹ ਲਈ ਮਾਹਾਂ ਦੀ ਕੌਲੀ ਦਾਲ, ਆਪਾਂ ਅੱਧੀ ਲਈ ਆ ਰਾਜਮਾਂਹ, ਇੱਕ ਲਿਆ ਟਮਾਟਰ ਤੇ ਪੰਜ ਲਈਆਂ ਕਲੀਆਂ ਆਪਾਂ ਲਸਣ ਦੀਆਂ, ਇੱਕ ਪਿਆਜ਼, ਤੋ ਇਹ ਲਿਆ ਕੜ੍ਹੀ ਪੱਤਾ। ਆਪਾਂ ਇਹਨਾਂ ਨੂੰ ਧੋ ਕੇ ਪੰਜ ਤੋਂ ਸੱਤ ਘੰਟੇ ਭਿਉਂ ਕੇ ਰੱਖਾਂਗੀ ਮੈਂ, ਕਿਉਂਕਿ ਫਿਰ ਇਹ ਥੋੜ੍ਹਾ ਜਿਹੜੇ ਰਾਜਮਾਂਹ ਨਾ ਇਹ ਥੋੜ੍ਹਾ ਜ਼ਿਆਦਾ ਟਾਈਮ ਲੈਂਦੇ ਹੈਗੇ। ਉਸ ਤੋਂ ਬਾਅਦ ਤਾਂ ਚਾਹੇ ਇੱਕ ਸੀਟੀ ਲੱਗੇ, ਇਹ ਬੜੀ ਛੇਤੀ ਤਿਆਰ ਹੁੰਦੇ ਆ। ਤੇ ਆਓ ਆਪਾਂ ਹੁਣ ਉਹਨਾਂ ਨੂੰ ਧੋ ਕੇ ਸੁਕਾ ਲਈਏ ਔਰ ਵਿੱਚ ਕੀ ਹੈ ਸੁਕਾ ਲਈਏ, ਸੌਰੀ, ਕੁੱਕਰ 'ਚ ਪਾ ਲਈਏ। ਫਿਰ ਤੁਹਾਨੂੰ ਦੱਸਦੇ ਹਾਂ ਕਿ ਇਹਦੇ ਵਿੱਚ ਆਪਾਂ ਹੋਰ ਵੀ ਕੀ ਐਡ ਕਰਾਂਗੇ। ਰਾਜਮਾਂਹ ਆਪਾਂ ਨੇ ਕਰ ਲਏ ਆ ਭਿਉਂਤੇ, ਭਿਉਂਤੇ ਆਪਾਂ ਰਾਜਮਾਂਹ ਸੀਗੇ, ਪੰਜ ਤੋਂ ਸੱਤ ਮਿੰਟ ਹੋ ਗਏ ਆ। ਜੋ ਆਪਾਂ ਹੁਣ ਪਾਵਾਂਗੇ ਇਹਦੇ ਵਿੱਚ ਪਾਵਾਂਗੇ ਆਪਾਂ ਸਭ ਤੋਂ ਪਹਿਲਾਂ ਟਮਾਟਰ, ਪਹਿਲਾਂ ਪਾਓ ਜਾਂ ਮਗਰੋਂ ਪਾਓ। ਤੇ ਜਿਹੜੀ ਪਿੱਛੇ ਆਹ ਹੁੰਦੀ ਆ ਨਾ ਇਹਦੇ ਕਾਲਾ ਜਿਹਾ, ਇਹ ਮੈਂ ਜ਼ਰੂਰ ਕੱਢਦੀ ਹੁੰਦੀ ਆ, ਤੁਸੀਂ ਵੀ ਕੱਢ ਲਿਆ ਕਰੋ, ਬਾਕੀ ਤੁਹਾਡੀ ਆਪਣੀ ਇੱਛਾ ਜੀ। ਤੇ ਇਹਦੇ ਕਰਾਂਗੇ ਚਾਰ ਪੀਸ। ਲਓ ਜੀ, ਆਪਾਂ ਚਾਰ ਪੀਸ ਕਰਕੇ ਪਾ ਦੇ, ਘੁਲ ਜਾਣਗੇ। ਪਿਆਜ਼ ਲਿਆ, ਪਿਆਜ਼ ਦੇ ਆਪਾਂ ਛੋਟੇ ਟੁਕੜੇ ਕਰੋ, ਵੱਡੇ ਕਰੋ, ਸਭ ਦੋ ਸੀਟੀਆਂ ਦੇ ਨਾਲ ਘੁਲ ਹੀ ਜਾਣੇ ਨੇ। ਆਪਾਂ ਚਾਰ ਪੀਸ ਕਰਕੇ ਇਹਦੇ ਇਹਨੂੰ ਪਾ ਦਿੱਤਾ, ਹੈ ਨਾ। ਤੇ ਜੋ ਲਈਆਂ ਆਪਾਂ ਲਸਣ ਦੀਆਂ ਕਲੀਆਂ ਤੁਹਾਨੂੰ ਦਿਖਾਈਆਂ ਸੀ, ਉਹ ਲਸਣ ਦੀਆਂ ਕਲੀਆਂ ਵੀ ਆਪਾਂ ਇਹਦੇ ਵਿੱਚ ਪਾਵਾਂਗੇ। ਕੜ੍ਹੀ ਪੱਤਾ ਇਹਦੇ ਵਿੱਚ ਪਾ ਦਿੱਤਾ, ਇਹ ਆਪਾਂ ਭਿਉਂ ਕੇ ਰੱਖਿਆ ਸੀਗੇ। ਤੇ ਹੁਣ ਆਪਾਂ ਇਹਨਾਂ ਨੂੰ ਧਰ ਦਿਆਂਗੇ, ਸੀਟੀਆਂ ਲਵਾਉਣੀਆਂ ਤੇ ਓਨਾ ਚਿਰ ਕਰ ਲਾਂਗੇ ਆਪਾਂ ਤੜਕਾ ਤਿਆਰ। ਤੜਕੇ ਦਾ ਮਤਲਬ ਕਿ ਜੋ ਲਸਣ ਪਿਆਜ਼ ਦਾ ਤੜਕਾ ਲਾਉਣਾ, ਆਪਾਂ ਉਹਨੂੰ ਛਿੱਲ ਕੇ ਰੱਖ ਲੈਂਦੇ ਹਾਂ, ਉਹ ਤੜਕਾ ਤਿਆਰ ਕਰ ਲੈਂਦੇ ਜਦ ਤੱਕ ਆਪਣੇ ਕੁੱਕਰ ਦੀਆਂ ਸੀਟੀਆਂ ਲੱਗਦੀਆਂ ਨੇ ਇਹ, ਓਨਾ ਚਿਰ ਆਪਾਂ ਤੜਕਾ ਤਿਆਰ ਕਰ ਲਾਂਗੇ। ਆਪਾਂ ਕੜਾਹੀ ਧਰ ਲਈ, ਤੋ ਜਦ ਤੱਕ ਆਪਣੀ ਕੜਾਹੀ ਗਰਮ ਹੁੰਦੀ ਉਦੋਂ ਤੱਕ ਆਪਾਂ ਲਸਣ ਪਿਆਜ਼ ਦਾ ਥੋੜ੍ਹਾ ਥੋੜ੍ਹਾ ਪੀਸ ਛਿੱਲ ਲੈਂਦੇ ਹਾਂ। ਆਪਾਂ ਲਸਣ ਤੇ ਪਿਆਜ਼ ਛਿੱਲ ਲਿਆ ਸੀ, ਛੋਟੇ ਛੋਟੇ ਟੁਕੜੇ ਕਰ ਲੈਂਦੇ ਹਾਂ ਆਪਾਂ ਇਹਦੇ, ਕਿਉਂਕਿ ਆਪਾਂ ਜ਼ਿਆਦਾ ਤੇਲ ਜਾਂ ਘਿਓ ਨਹੀਂ ਪਾਉਣਾ। ਅੱਜ ਮੈਂ ਸਰ੍ਹੋਂ ਦੇ ਤੇਲ 'ਚ ਹੀ ਬਣਾਵਾਂਗੀ ਇਹਨਾਂ ਨੂੰ, ਪਰ ਤੁਸੀਂ ਪਲੀਜ਼ ਪਲੀਜ਼ ਸਾਰਾ ਕੁਛ ਘਰੇ ਤਿਆਰ ਕਰਿਆ ਕਰੋ। ਤਾਂ ਬਾਹਰ ਜਾਣ ਦੀ ਬਜਾਏ ਆਪਾਂ ਨੂੰ ਘਰ ਦੇ ਵਿੱਚ ਹੀ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ ਨੇ, ਆਪਾਂ ਬਣਾਈਏ ਤਾਂ ਆਪਾਂ ਨੂੰ ਰੈਸਟੋਰੈਂਟ ਤੋਂ ਅੱਛਾ ਵੀ ਖਾਣਾ ਲੱਗਦਾ ਘਰ ਦਾ, ਕਿਉਂਕਿ ਆਪਾਂ ਨੂੰ ਪਤਾ ਹੁੰਦਾ ਨਾ ਆਪਾਂ ਨੇ ਪਿਆਜ਼ ਗਲੇ ਪਾਉਣੇ, ਨਾ ਲਸਣ ਗਲਿਆ ਪਾਉਣਾ, ਹੈ ਨਾ, ਨਾ ਟਮਾਟਰ, ਹਰੀ ਮਿਰਚ, ਕੁਛ ਆਪਾਂ ਗਲਿਆ ਨਹੀਂ ਪਾਉਂਦੇ, ਸਾਰਾ ਕੁਛ ਵਧੀਆ ਵਧੀਆ ਤਰੀਕੇ ਨਾਲ ਪਾਉਣੇ ਆ। ਉੱਥੇ ਤੁਸੀਂ ਜਾ ਕੇ ਦੇਖੋ ਕਦੀ, ਮੈਂ ਦੇਖਿਆ ਸੀ ਇੱਕ ਢਾਬੇ 'ਤੇ, ਨਾਮ ਨਹੀਂ ਲਵਾਂਗੀ, ਅਗਲੇ ਦਾ ਰੁਜ਼ਗਾਰ ਹੈ। ਤਾਂ ਉਸ ਟਾਈਮ ਮੈਂ ਦੇਖਿਆ ਬਹੁਤ ਮਸ਼ਹੂਰ ਢਾਬਾ, ਤਾਂ ਮੈਂ ਉੱਥੇ ਦੇਖ ਰਹੀ ਕਿ ਇਹਦੇ ਵਿੱਚ ਤਾਂ ਮੈਨੂੰ ਇਹ ਲੱਗ ਰਿਹਾ ਜਿਵੇਂ ਕਿ ਗਲੇ ਟਮਾਟਰ ਹੁੰਦੇ। ਬੋਲਦੇ ਨਹੀਂ ਨਹੀਂ ਜੀ, ਇੱਕ ਅੱਧਾ ਪੀਸ ਆ ਗਿਆ, ਛੋਟਾ ਮੋਟਾ ਆ ਗਿਆ, ਹੈ ਨਾ, ਇੱਦਾਂ ਕਹਿ ਕੇ ਉਹਨਾਂ ਨੇ ਸਾਨੂੰ ਟਾਲ ਦਿੱਤਾ ਸੀ।
ਤੇ ਪਰ ਉਸ ਤੋਂ ਬਾਅਦ ਆਪਾਂ ਕਦੇ ਫਿਰ ਉਸ ਢਾਬੇ ਦੇ ਉੱਤੇ ਨਹੀਂ ਗਏ, ਬਿਲਕੁਲ ਹੀ ਢਾਬੇ ਦਾ ਖਾਣਾ, ਬਾਹਰਲਾ ਖਾਣਾ ਬੰਦ ਕੀਤਾ। ਮੈਂ ਸਾਡੇ ਸਾਹਮਣੇ ਬਿਲਕੁਲ ਲੱਗਦੀਆਂ ਨੇ, ਚਪਾਟੀ ਲੱਗਦੀ ਆ, ਉਹਦੇ ਉੱਤੇ ਖਾਣ ਗਏ ਬਰਗਰ, ਮੈਂ ਔਰ ਮੇਰਾ ਬੇਟਾ ਸੀਗਾ। ਮੈਂ ਦੇਖਿਆ ਭਾਈ ਨੂੰ, ਭਾਈ ਨੇ ਹੱਥ ਨਾਲ ਮੂੰਹ ਪੂੰਝਿਆ ਤੇ ਫਿਰ ਬੋਲਦਾ, ਬਰਗਰ ਬੋਲੋ ਜੀ। ਮੈਂ ਬੋਲਿਆ, ਨਹੀਂ ਲੈਣਾ। ਕਹਿੰਦੇ, ਕਿਉਂ? ਮੈਂ ਕਿਹਾ, ਪਹਿਲਾਂ ਹੱਥ ਸਾਫ਼ ਕਰੋ ਤੁਸੀਂ। ਮੈਂ ਕਿਹਾ, ਮੈਂ ਤੁਹਾਨੂੰ ਦੇਖਿਆ ਕਿ ਤੁਸੀਂ ਆਪਣੇ ਮੂੰਹ ਤੇ ਹੱਥ ਲਾਇਆ ਵਾ। ਤੋ ਭਾਈ ਮੰਨਣ ਨੂੰ ਤਿਆਰ ਨਹੀਂ, ਪਰ ਮੈਂ ਮਨਾ ਕੇ ਉਥੋਂ ਸਾਹ ਲਿਆ ਫਿਰ ਉਹਨੂੰ, ਕਿਉਂਕਿ ਅੱਛਾ ਇਹ ਗੱਲ ਆ ਕਿ ਅਸੀਂ ਘਰੇ ਬਣਾ ਕੇ ਖਾਂਦੇ ਆ, ਚਾਹੇ ਥੋੜ੍ਹਾ ਖਾ ਲਓ, ਹੈ ਨਾ, ਤਾਂ ਪਰ ਆਪਾਂ ਨੂੰ ਇਹ ਤਾਂ ਹੁੰਦਾ ਨਾ ਕਿ ਇਹ ਵਧੀਆ ਖਾਣਾ ਆਪਣੇ ਕੋਲੇ ਆ। ਤੇ ਆਪਾਂ ਪਾਤਾ ਸਰ੍ਹੋਂ ਦਾ ਤੇਲ। ਲਾਈਟ ਵੀ ਧੋਖਾ ਦੇ ਗਈ ਆ, ਚੱਲ ਗਈ ਆ। ਕੁੱਕਰ ਧਰ ਦਿੰਦੇ ਆਪਾਂ ਗੈਸ ਤੇ, ਪਹਿਲਾਂ ਧਰਿਆ ਇੰਡਕਸ਼ਨ ਤੇ। ਚਲੋ ਜੀ, ਖਾਣ ਵੇਲੇ ਤੱਕ ਆਪਣੀ ਦਾਲ ਸਬਜ਼ੀ ਰੈਡੀ ਹੋ ਜਾਣੀ ਆ, ਰੈਡੀ। ਤਾਂ ਇਹ ਸਰ੍ਹੋਂ ਦਾ ਤੇਲ ਕਰ ਲਿਆ ਆਪਾਂ। ਇਹ 'ਚ ਕੀ ਕੀ ਪਾਉਣੇ ਆ? ਗਰਮੀ ਬਹੁਤ ਵਾ, ਮਸਾਲੇ ਘੱਟ ਤੋਂ ਘੱਟ ਇਸਤੇਮਾਲ ਕਰੀਏ ਜੀ ਆਪਾਂ। ਮੈਂ ਕਹਿੰਦੀ ਹਾਂ, ਮੈਂ ਤਾਂ ਇੱਕ ਦੋ ਮਸਾਲੇ ਪਈ ਜਾਂਦੇ, ਪਰ ਫਿਰ ਵੀ ਘੱਟ ਕਰਦੀ ਹਾਂ। ਇਹ 'ਚ ਪਾਤੀ ਆਪਾਂ ਜੀਰਾ, ਇਹ 'ਚ ਪਾਈ ਰਾਈ, ਵਿੱਚ ਪਾਈਆਂ ਹਰੀਆਂ ਤੇ ਇੱਕ ਲਾਲ ਮਿਰਚਾਂ ਦੇ ਪੀਸ ਕਰਕੇ ਪਾ ਦਿੰਨੇ ਆਪਾਂ। ਇਹ ਪਾ ਦਿੱਤੇ, ਪਿਆਜ਼ ਤੇ ਲਸਣ ਪਾ ਦਿੱਤਾ। ਜਦੋਂ ਤੱਕ ਇਹ ਥੋੜ੍ਹੇ ਥੋੜ੍ਹੇ ਭੁੱਜਣਗੇ, ਉਦੋਂ ਤੱਕ ਆਪਾਂ ਮੈਂ ਤਾਂ ਇਹਨਾਂ ਦਾ ਪੇਸਟ ਵੀ ਤਿਆਰ ਕਰਨਾ। ਲਾਈਟ ਨਾ ਆਈ ਤਾਂ ਮੇਰਾ ਕੰਮ ਖਰਾਬ ਆ। ਪਹਿਲਾਂ ਹੁਣ ਤੱਕ ਗਈ ਨਹੀਂ ਲਾਈਟ, ਪਰ ਆ ਜਾਏਗੀ, ਜ਼ਿਆਦਾ ਟਾਈਮ ਤਾਂ ਨਹੀਂ ਰਹੇਗੀ, ਕਿਉਂਕਿ ਸਾਡੇ ਵੀ ਇੱਥੇ ਕੰਮ ਚੱਲ ਰਿਹਾ, ਲਾਈਟ ਬਿਨਾਂ ਕੰਮ ਨਹੀਂ ਚੱਲੇਗਾ ਉਹਨਾਂ ਦਾ। ਪਰ ਤੁਸੀਂ ਸਾਰੇ ਵੀਰ ਝੋਨਾ ਲਾਉਣ ਤੇ ਬੜਾ ਜ਼ੋਰ ਲਾਇਆ, ਵੱਧ ਤੋਂ ਵੱਧ ਮੱਕੀ ਲਾਇਆ ਕਰੋ। ਤਾਂ ਮੱਕੀ ਦੇ ਵਿੱਚ ਫਾਇਦਾ ਹੈ ਨਾ, ਨਾਲੇ ਤਾਂ ਪਾਣੀ ਦੀ ਬਚਤ ਹੁੰਦੀ ਹੈ। ਬਾਕੀ ਤੁਹਾਨੂੰ ਵੀਰਾ, ਕਿਸਾਨ ਵੀਰ ਆ, ਤੁਹਾਨੂੰ ਜ਼ਿਆਦਾ ਪਤਾ ਵਾ। ਸਾਡੇ ਤੇ ਮੱਕੀ ਦਾ ਕੰਮ ਆ ਤਾਂ ਮੈਨੂੰ ਅੱਛਾ ਲੱਗਦਾ ਵਾ ਕਿ ਤੁਸੀਂ ਆਪਣੇ ਖੇਤਾਂ ਨੂੰ ਮੱਕੀ ਵੀ ਥੋੜ੍ਹੀ ਲਵਾ ਲਿਆ ਕਰੋ। ਜਿਵੇਂ ਕਣਕ ਪਹਿਲਾਂ ਕੱਟ ਲੈਂਦੇ, ਦੋ ਤਿੰਨ ਮਹੀਨੇ ਦਾ ਟਾਈਮ ਹੁੰਦਾ ਹੀ ਆ ਕਣਕ ਤੋਂ ਬਾਅਦ, ਕੱਟਣ ਤੋਂ ਬਾਅਦ, ਹੈ ਨਾ। ਜਾਂ ਮੂੰਗੀ ਲਾ ਕੇ ਵਿੱਚੋਂ ਵੇਖ ਦੇਖਦੀ ਮੈਂ, ਬਹੁਤ ਹੋਈ ਹੁੰਦੀ ਆ, ਪਰ ਹੁਣ ਮੁੱਲ ਮਿਲਦਾ ਨਾ ਮਿਲਦਾ ਇਹ ਤੁਹਾਨੂੰ ਪਤਾ ਵਾ, ਮੈਨੂੰ ਨਹੀਂ ਪਤਾ ਵਾ ਉਹਦੇ ਬਾਰੇ। ਮੈਂ ਤਾਂ ਜੋ ਕੰਮ ਦੇਖ ਰਹੀ, ਮੈਂ ਤਾਂ ਤੁਹਾਨੂੰ ਉਹੀ ਦੱਸਿਆ ਵਾ। ਆਪਣਾ ਜਦੋਂ ਤੱਕ ਜਦੋਂ ਤੱਕ ਲਾਈਟ ਆਈ ਜਾਏਗੀ ਤੇ ਜਦੋਂ ਤੱਕ ਆਪਾਂ ਨੇ ਤੜਕਾ ਵਗੈਰਾ ਭੁੰਨ ਲੈਣਾ, ਜਲਦੀ ਆ ਜਾਏਗੀ।
ਇਹ ਆਪਣੇ ਬਰਾਊਨ ਹੋ ਚੱਲੇ ਹਨ, ਥੋੜ੍ਹੇ ਥੋੜ੍ਹੇ ਬਰਾਊਨ ਕਰਨੇ ਆਪਾਂ ਇਹਨਾਂ ਨੂੰ, ਬਿਲਕੁਲ ਬਰਾਊਨ ਕਰਾਂਗੀ ਅੱਜ ਮੈਂ, ਥੋੜ੍ਹਾ ਕੱਚਾਪਣ ਨਹੀਂ ਰੱਖਾਂਗੀ। ਇਸ ਤਰ੍ਹਾਂ ਕਰਕੇ ਤੁਸੀਂ ਚਾਹੇ ਤਾਂ ਬਾਹਰ ਹੀ ਖੋਲ੍ਹ ਲਿਆ ਕਰੋ, ਨਹੀਂ ਤਾਂ ਇਹਦੇ ਵਿੱਚ ਜਦੋਂ ਭੁੱਜ ਜਾਂਦੇ ਆ ਨਾ, ਇਹ ਬੜੀ ਜਲਦੀ ਅਲੱਗ-ਅਲੱਗ ਹੁੰਦੇ ਆ। ਅਲੱਗ-ਅਲੱਗ ਹੋਣ ਦਾ ਮਤਲਬ ਇਹ ਨਹੀਂ ਹੁੰਦਾ ਕੋਈ 'ਚ ਜਾਦੂ ਆ, ਨਹੀਂ, ਵਿੱਚੋਂ ਭੁੱਜ ਜਾਂਦੇ ਆ। ਲਾਈਟ ਚਲੀ ਗਈ ਤਾਂ ਚੱਲ ਨਹੀਂ ਰਹੀ ਚਿਮਨੀ ਜੀ, ਇਹ ਚੱਲ ਜਾਂਦੀ ਤਾਂ ਫਿਰ ਇਹ ਮਸਾਲਾ ਨਾ ਚੜ੍ਹਦਾ ਗੱਲ ਹੁਣ। ਇਹ ਭੁੱਜ ਗਏ, ਹੁਣ ਆਪਾਂ ਇਹ 'ਚ ਪਾਵਾਂਗੇ ਟਮਾਟਰ। ਇੰਤਜ਼ਾਰ ਕਰਾਂਗੇ ਲਾਈਟ ਆਉਣ ਦਾ, ਲਾਈਟ ਆਏਗੀ ਤਾਂ ਆਪਣਾ ਸਮਝੋ ਮਸਾਲਾ ਰੈਡੀ ਹੋ ਜਾਏਗਾ, ਹੈ ਨਾ। ਮੇਰਾ ਹੱਥ ਵੀ ਜਲ ਗਿਆ ਸੀ, ਤੁਹਾਨੂੰ ਉਹ ਵੀ ਦਿਖਾਵਾਂਗੀ। ਮੈਂ ਕੁਛ ਬਣਾ ਰਹੀ ਸੀ, ਅੱਜ ਨਹੀਂ ਪਰਸੋਂ ਦੀ ਗੱਲ ਆ, ਕਾਫੀ ਜਲ ਗਿਆ ਮੇਰਾ ਹੱਥ। ਥੋੜ੍ਹਾ ਕੜਾਹੀ ਤੋਂ ਬਚ ਕੇ ਰਿਹਾ ਕਰੋ, ਕੁਦਰਤੀ ਲੱਗ ਗਿਆ ਮੇਰਾ ਹੱਥ। ਮੈਂ ਤੁਹਾਨੂੰ ਦਿਖਾਵਾਂ, ਦੇਖੋ ਪਾਨ ਦਾ ਪੱਤਾ ਜਿਹਾ ਬਣ ਗਿਆ ਨਾ ਜਲ ਕੇ, ਦੇਖਿਆ ਕਿੱਦਾਂ, ਜਿੱਦਾਂ ਪਿੱਪਲ ਦਾ ਪੱਤਾ ਹੁੰਦਾ ਇਸ ਤਰ੍ਹਾਂ ਡਿਜ਼ਾਈਨ ਦਿੱਤਾ। ਤਿਤਲੀ ਸ਼ੇਪ ਲਾ ਲਓ ਚਾਹੇ ਪਿੱਪਲ ਦਾ ਪੱਤਾ ਲਾ ਲਓ, ਹੈ ਨਾ, ਇਸ ਤਰ੍ਹਾਂ ਜਲ ਕੇ ਮੇਰਾ ਹੱਥ ਹੋ ਗਿਆ। ਹੱਥ ਮੇਰੇ ਬਹੁਤ ਜਲਦੇ ਨੇ, ਪਤਾ ਨਹੀਂ ਕਿਉਂ ਬਹੁਤ ਜਲਦੇ ਆ। ਆਪਾਂ ਇਹ 'ਚ ਪਾਵਾਂਗੇ ਨਮਕ, ਨਮਕ ਸਵਾਦ ਅਨੁਸਾਰ, ਪਹਿਲਾਂ ਵੀ ਉਹਦੇ ਵਿੱਚ ਆਪਣੇ ਨਮਕ ਪਾਇਆ ਹੋਇਆ, ਘੱਟ ਹੁੰਦਾ ਤਾਂ ਆਪਾਂ ਤਾਂ ਹੋਰ ਪਾ ਸਕਦੇ ਹਾਂ, ਵੱਧ ਨਹੀਂ ਪਾ ਸਕਦੇ। ਥੋੜ੍ਹੀ ਜਿਹੀ ਲਾਲ ਮਿਰਚ, ਵਿੱਚ ਮਿਰਚ ਪਾਈ ਹੈ, ਥੋੜ੍ਹੀ ਜਿਹੀ ਪਾਵਾਂਗੇ ਹਲਦੀ। ਤੜਕਾ ਭੁੰਨਣ ਵੇਲੇ ਵੀ ਹਲਦੀ ਪਾਵਾਂਗੇ ਆਪਾਂ, ਇਹ 'ਚ ਵੀ ਹਲਦੀ ਪਾਈ ਆ। ਤੇ ਭੁੱਜ ਜਾਏ, ਆਪਾਂ ਕਰ ਦਿੰਦੇ ਹਾਂ ਗੈਸ ਬੰਦ, ਕਿਉਂਕਿ ਹੁਣ ਲਾਈਟ ਹੈ ਨਹੀਂ ਗੀ। ਅਤੇ ਜਦੋਂ ਇਹ ਆਪਣਾ ਮਸਾਲਾ ਤੇ ਤਿਆਰ ਹੋ ਗਿਆ, ਨਹੀਂ ਤਾਂ ਫਿਰ ਆਪਾਂ ਨੂੰ ਆ ਗਈ ਆ ਗਈ ਆ ਗਈ ਆ ਗਈ ਆ ਗਈ ਗੱਲ ਕਰਦਿਆਂ ਕਰਦਿਆਂ। ਥੋੜ੍ਹਾ ਜਿਹਾ ਪਾਵਾਂਗੇ ਇਹ 'ਚ ਪਾਣੀ, ਥੋੜ੍ਹਾ ਜਿਹਾ ਪਾਣੀ ਪਾਵਾਂਗੇ ਕਿ ਥੱਲੇ ਨਾ ਲੱਗੇ। ਹੁਣ ਆਪਾਂ ਚਲਾਵਾਂਗੇ ਚਿਮਨੀ। ਜਦੋਂ ਆਪਣਾ ਮਸਾਲਾ ਭੁੱਜ ਗਿਆ, ਆਪਾਂ ਇਹਨਾਂ ਨੂੰ ਮਿਕਸੀ ਦੇ ਕੱਪ ਵਿੱਚ ਪਾ ਲਾਂਗੇ, ਪਾ ਕੇ ਇਹਦਾ ਪੇਸਟ ਤਿਆਰ ਕਰ ਲੈਂਦੇ ਹਾਂ, ਹੈ ਨਾ, ਫੇਰ ਨਾ ਲਾਈਟ ਚਲੀ ਜਾਵੇ। ਆਪਾਂ ਕਰਤੀ ਗੈਸ ਬੰਦ, ਫਿਰ ਤੁਹਾਨੂੰ ਦਿਖਾਵਾਂਗੇ ਇਹ 'ਚ ਹੋਰ ਕੀ ਕੀ ਪਾ ਰਹੇ ਹਾਂ। ਮਸਾਲਾ ਭੁੰਨ ਕੇ ਰੱਖ ਲੈਂਦੇ ਹਾਂ। ਕੁੱਕਰ ਦੀਆਂ ਜਦੋਂ ਦਾਲ ਸੀਟੀਆਂ ਲੱਗ ਗਈਆਂ, ਉਦੋਂ ਆਪਾਂ ਮਸਾਲਾ ਪਾਵਾਂਗੇ, ਆਪਣੀ ਸਬਜ਼ੀ ਦਾਲ ਸਬਜ਼ੀ ਰੈਡੀ ਹੋ ਜਾਏਗੀ। ਆਪਾਂ ਇਹ 'ਚ ਪਾਵਾਂਗੇ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ, ਕੜਾਹੀ ਉਸੇ 'ਚ ਹੀ ਪਾ ਲੈਣਾ ਮਸਾਲਾ, ਜਿਹਦੇ 'ਚ ਥੱਲੇ ਨਹੀਂ ਲੱਗੇਗਾ, ਕਿਉਂਕਿ ਸਰ੍ਹੋਂ ਦਾ ਤੇਲ ਆਪਾਂ ਦੋ ਕੁ ਚਮਚੇ ਪਹਿਲਾਂ ਪਾਇਆ, ਚਮਚਾ ਕੁ ਹੁਣ ਪਾਉਣਾ ਵਾ, ਜ਼ਿਆਦਾ ਨਹੀਂ, ਹੈ ਨਾ। ਇਹਨੂੰ ਜ਼ਿਆਦਾ ਮੈਂ ਗਰਮ ਨਹੀਂ ਕਰਨਾ ਵਾ, ਹਿਸਾਬ ਜਿਹੇ ਦਾ ਹੀ ਰੱਖਣਾ ਵਾ। ਇਹਦੇ ਵਿੱਚ ਮੈਂ ਪਾਵਾਂਗੀ ਥੋੜ੍ਹਾ ਜੀਰਾ, ਹੈ ਨਾ। ਦੇਖੋ ਗਰਮ ਗਰਮ ਕਰਕੇ ਇੰਨਾ ਹੁਣ ਹੋ ਰਿਹਾ, ਦੇਖੋ ਜੀਰਾ ਭੁੱਜਣ ਲੱਗ ਗਿਆ ਨਾ ਗਰਮ ਕਰਕੇ ਦੀ ਵਜ੍ਹਾ ਨਾਲ। ਤੁਸੀਂ ਕਦੇ ਇੱਦਾਂ ਪਾ ਕੇ ਦੇਖਿਓ, ਬਹੁਤ ਟੇਸਟ ਬਣਦਾ। ਰਾਈ ਵੀ ਪਾ ਲਈ ਥੋੜ੍ਹੀ ਜਿਹੀ ਆਪਾਂ। ਹੁਣ ਆਪਾਂ ਕੜ੍ਹੀ ਪੱਤਾ ਇਹ 'ਚ ਪਾਵਾਂਗੇ। ਆਪਾਂ ਉਹਦੇ ਵਿੱਚ ਵੀ ਕੜ੍ਹੀ ਪੱਤਾ ਪਾਇਆ ਨਾ, ਮੈਂ ਇਹਦੇ ਵਿੱਚ ਵੀ ਪਾਵਾਂਗੀ, ਕਿਉਂਕਿ ਜਿੰਨਾ ਕੜ੍ਹੀ ਪੱਤਾ ਪਾਵਾਂਗੇ ਉਨਾ ਰਾਜਮਾਂਹ ਔਰ ਮਾਂਹ ਦਾ ਟੇਸਟ ਆਏਗਾ ਆਪਾਂ ਤੋਂ। ਆਪਾਂ ਇਹ 'ਚ ਵੀ ਕੜ੍ਹੀ ਪੱਤਾ ਐਡ ਕਰਤਾ। ਲਓ ਜੀ, ਤੇ ਆਪਾਂ ਇਹੀ ਪੇਸਟ ਬਣਿਆ ਆਪਣਾ ਤਿਆਰ ਹੋ ਗਿਆ। ਚਲੋ ਹੁਣ ਤਾਂ ਲਾਈਟ ਜਾਂਦੀ ਜਾਵੇ, ਰਹਿੰਦੀ ਰਵੇ। ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨਿਆ ਵਾ ਤਾਂ ਹੈਗਾ ਹੀ ਹੈਗਾ ਹਨਾ, ਥੋੜ੍ਹਾ ਮਸਾਲਾ ਹੋਰ ਭੁੰਨਾਂਗੇ ਆਪਾਂ ਇਹਦੇ ਜੋ ਪਾਉਣੇ ਆ। ਥੋੜ੍ਹਾ ਇੱਕ ਅੱਧਾ ਮਸਾਲਾ ਜੇ ਤੁਸੀਂ ਕੋਈ ਪਾਉਣਾ ਤਾਂ ਪਾ ਲਓ, ਪਰ ਮੈਂ ਇਹਦੇ ਵਿੱਚ ਪਾਵਾਂਗੀ ਜੋ ਅੱਗੇ ਪਾਉਂਦੇ ਹੁੰਦੇ ਆਪਾਂ ਥੋੜ੍ਹਾ ਥੋੜ੍ਹਾ ਮਸਾਲਾ, ਸਬਜ਼ੀ ਮਸਾਲਾ ਲਾ ਲਓ ਹੈ ਨਾ, ਅਤੇ ਚਾਹੇ ਆਪਣਾ ਸ਼ਾਹੀ ਪਨੀਰ ਵਾਲਾ ਮਸਾਲਾ ਲਾ ਲਓ, ਉਹਦੇ ਨਾਲ ਟੇਸਟ ਵੱਖਰੇ ਆਉਂਦੇ ਆ ਫਿਰ। ਇਹ 'ਚ ਪਾਵਾਂਗੀ ਮੈਂ ਥੋੜ੍ਹੀ ਜਿਹੀ ਹਿੰਗ, ਜ਼ਿਆਦਾ ਨਹੀਂ, ਬਿਲਕੁਲ ਥੋੜ੍ਹੀ। ਹੁਣ ਮੈਨੂੰ ਮੁਕਾਉਣ ਦੀ ਤੋਂ ਜਗ੍ਹਾ ਤੁਰੀ ਫਿਰਦੀ ਹੈ, ਸਹੀ ਬਾਤ ਹੈ ਕਿ ਮੈਂ ਕੰਟੀਨ ਗਈ, ਤਿੰਨ ਚਾਰ ਡੱਬੀਆਂ ਲੈ ਆਈ। ਅੱਛਾ ਚਲੋ ਵੈਸੇ ਮਾੜੀ ਚੀਜ਼ ਨਹੀਂ ਇਹ। ਤੋ ਇਹਦੇ ਵਿੱਚ ਮੈਂ ਜੋ ਜੋ ਪਾ ਰਹੀ ਹਾਂ ਤੁਹਾਨੂੰ ਦੱਸਾਂਗੀ ਹੈ ਨਾ, ਜ਼ਿਆਦਾ ਮਸਾਲੇ ਨਹੀਂ ਮੇਰਾ ਮੂਡ ਪਾਉਣ ਦਾ, ਨਹੀਂ ਤਾਂ ਤੁਸੀਂ ਦੇਖੀਏ ਮੇਰੀਆਂ ਦਾਲਾਂ ਸਬਜ਼ੀਆਂ ਜ਼ਿਆਦਾ ਹੀ ਮਸਾਲੇ ਹੁੰਦੇ ਨੇ। ਥੋੜ੍ਹਾ ਥੋੜ੍ਹਾ ਪਾਵਾਂਗੇ। ਥੋੜ੍ਹਾ ਪਾਇਆ ਮੈਨੇ ਸਬਜ਼ੀ ਮਸਾਲਾ ਅਤੇ ਥੋੜ੍ਹੀ ਪਾਵਾਂਗੀ ਮੈਂ ਲਾਲ ਮਿਰਚ। ਲਓ ਜੀ, ਆਪਾਂ ਲਾਲ ਮਿਰਚ ਵੀ ਚਾੜ ਦਿੱਤੀ ਆ। ਅਤੇ ਪਾਵਾਂਗੇ ਸ਼ਾਹੀ ਪਨੀਰ ਦਾ ਮਸਾਲਾ। ਇਹ 'ਚ ਮੈਂ ਪਾਵਾਂਗੀ ਪੌਣਾ ਚਮਚਾ। ਚਮਚੇ ਵੱਡੇ ਨਹੀਂ ਜਿਹੜੇ ਆਪਣੇ ਡਿਨਰ ਸੈੱਟ ਵਾਲੇ ਹੁੰਦੇ ਆ, ਉਹ ਬਿਲਕੁਲ ਨਹੀਂ ਗੇ, ਛੋਟੇ ਹੋਰ। ਅਤੇ ਧਨੀਆ ਪਾਊਡਰ ਹੈ ਨਾ, ਬਸ ਇਹੀ ਚੀਜ਼ ਪਾਵਾਂਗੀ। ਜ਼ਿਆਦਾ ਮਸਾਲੇ ਪਾਉਣਾ ਵੀ ਸਿਹਤ ਲਈ ਠੀਕ ਨਹੀਂ, ਪਰ ਜ਼ਿਆਦਾ ਇਹ ਮਸਾਲੇ ਹੈ ਵੀ ਨਹੀਂ ਗੇ। ਮੈਂ ਗਰਮ ਮਸਾਲਾ ਵਗੈਰਾ ਐਡ ਕੁਛ ਨਹੀਂ ਕੀਤਾ ਇਹਦੇ ਵਿੱਚ। ਅਤੇ ਆਪਾਂ ਲਿਆ ਪਾਣੀ ਥੋੜ੍ਹਾ ਜਿਹਾ, ਥੋੜ੍ਹੇ ਥੋੜ੍ਹੇ ਪਾਣੀ ਨਾਲ ਆਪਾਂ ਇਹਨੂੰ ਭੁੰਨਾਂਗੇ। ਆਪਾਂ ਨੂੰ ਹਾਲੇ ਪਤਾ ਨਹੀਂ ਦਾਲ 'ਚ ਕਿੰਨਾ ਕੁ ਪਾਣੀ ਹੋਇਆ, ਪਾਇਆ ਤਾਂ ਆਪਾਂ ਆਪਣੇ ਉਸ ਹਿਸਾਬ ਦੇ ਨਾਲ ਆ। ਇੱਕ ਕੌਲੀ ਰਾਜਮਾਂਹ ਦੀ ਪਾ, ਜੇ ਆਪਾਂ ਇੱਕ ਕੌਲੀ ਮਾਹਾਂ ਦੀ ਦਾਲ ਦੀ ਪਾਉਣੀ ਆ ਨਾ, ਘੱਟ ਤੋਂ ਘੱਟ ਪੰਜ ਕੌਲੀਆਂ ਉਹਦੇ ਵਿੱਚ ਪਾਣੀ ਦੀਆਂ ਪਾਵੋ, ਉਹੀ ਕੌਲੀਆਂ, ਫਿਰ ਬੜੀ ਸੋਹਣੀ ਰਿੱਝਦੀ ਹੈ। ਇਹਦਾ ਇਹੀ ਇੰਨਾ ਹੀ ਨਾਪ ਤੋਲ ਕਰਦੀ ਹੁੰਦੀ ਹਾਂ ਮੈਂ ਤਾਂ। ਜਿਵੇਂ ਅੱਧੀ ਕੌਲੀ ਰਾਜਮਾਂਹ ਦੀ ਪਾਈ ਹੈ, ਜੇ ਅਗਰ ਆਪਾਂ ਭਿਉਂ ਕੇ ਰੱਖੀ ਆ ਨਾ, ਤੇ ਫਿਰ ਤਾਂ ਆਪਾਂ ਨੂੰ ਘੱਟ ਦੀ ਜ਼ਰੂਰਤ ਪੈਂਦੀ ਹੈ ਪਾਣੀ ਦੀ, ਫਿਰ ਚਾਰ ਕੁ ਕੌਲੀਆਂ ਪਾ ਲਓ ਮਾਹਾਂ ਦੀ ਦਾਲ 'ਚ। ਅਗਰ ਨਹੀਂ ਤੁਸੀਂ ਭਿਉਂ ਕੇ ਰੱਖੀ ਤਾਂ ਤੁਹਾਨੂੰ ਪੰਜ ਕੌਲੀਆਂ ਤੋਂ ਉੱਪਰ ਵੀ ਪਾ ਸਕਦੇ ਹੋ, ਕਿਉਂਕਿ ਫਿਰ ਬੜੀ ਸੋਹਣੀ ਘੁਲਦੀ ਹੈ ਸਬਜ਼ੀ। ਦਾਲ ਦਾਲ ਸਬਜ਼ੀ ਇੱਕੋ ਚੀਜ਼ ਹੀ ਆ। ਤੋ ਰਾਜਮਾਂਹ ਦੀ ਜੇ ਤੁਸੀਂ ਭਿਉਂ ਕੇ ਰੱਖਿਆ ਰਾਤ ਭਰ, ਫਿਰ ਤਾਂ ਦੋ ਸੀਟੀਆਂ ਤਿੰਨ ਸੀਟੀਆਂ ਕਾਫੀ ਹੁੰਦੀਆਂ ਨੇ। ਨਹੀਂ ਤਾਂ ਜੇ ਚਾਰ ਕੁ ਪੰਜ ਘੰਟੇ ਭਿਉਂਤੀ ਆ, ਫਿਰ ਵੀ ਉਹਦੇ ਵਿੱਚ ਉਸ ਤੋਂ ਚਾਰ ਗੁਣਾ ਪਾਣੀ ਜ਼ਿਆਦਾ ਪਾਵੋ। ਇਹ ਸਾਰੀ ਇੰਨਾ ਹੀ ਇਹਦਾ ਨਾਪ ਤੋਲ ਹੁੰਦਾ ਵਾ। ਤਾਂ ਬਾਕੀ ਨਾਪ ਤੋਲ ਦੇ ਨਾਲ ਹੀ ਚੀਜ਼ਾਂ ਬਣਦੀਆਂ ਨੇ, ਵੈਸੇ ਤਾਂ ਬਣਦੀਆਂ ਨਹੀਂ ਹੈ ਨਾ। ਮਸਾਲਾ ਕਿੰਨਾ ਸੋਹਣਾ ਸੀ ਲੱਗਿਆ ਵਾ। ਤੋ ਹਲਦੀ ਬਹੁਤ ਪਾਈ ਆਪਾਂ ਇਹਦੇ 'ਚ ਪਾ ਲਈ, ਨਮਕ ਨਹੀਂ ਪਾਵਾਂਗੇ ਕਿਉਂਕਿ ਨਮਕ ਪਹਿਲਾਂ ਵੀ ਪਾਇਆ, ਹੁਣ ਵੀ ਮਸਾਲੇ 'ਚ ਪਾ ਲਿਆ ਆਪਾਂ ਨਮਕ। ਅਗਰ ਤੁਹਾਨੂੰ ਬਾਅਦ 'ਚ ਲੱਗਦਾ ਘੱਟ ਤਾਂ ਤੁਸੀਂ ਬਾਅਦ ਦੇ ਵਿੱਚ ਪਾ ਸਕਦੇ ਹੋ। ਆਪਣਾ ਮਸਾਲਾ ਤਿਆਰ ਹੋ ਗਿਆ, ਰਾਜਮਾਂਹ ਬਣਨਗੇ, ਆਪਾਂ ਉਹਦੇ ਵਿੱਚ ਪਾ ਕੇ ਰੱਖ ਦਿਆਂਗੇ। ਇਹ ਆਪਾਂ ਦੇਵਾਂਗੇ ਢੱਕ ਹੁਣ।
ਤੇ ਉਹ ਤੱਕ ਜਦੋਂ ਤੱਕ ਚਾਰ ਪੰਜ ਸੀਟੀਆਂ ਜਿੰਨੀਆਂ ਵੀ ਲੱਗਣਗੀਆਂ ਲਵਾਵਾਂਗੇ, ਆਪਾਂ ਦੇਖਾਂਗੇ ਉਸ ਹਿਸਾਬ ਦੇ ਨਾਲ। ਹਿਸਾਬ ਦਾ ਮਤਲਬ ਕਿ ਰਾਜਮਾਂਹ ਨੂੰ ਕਿੰਨੀਆਂ ਸੀਟੀਆਂ ਆਪਾਂ ਲਵਾਉਣੀਆਂ, ਜ਼ਿਆਦਾ ਨਹੀਂ ਲੱਗਦੀਆਂ ਸੀਟੀਆਂ। ਰਾਜਮਾਂਹ ਇਕੱਠੇ ਮੇਰੇ ਭਿਉਂਤੇ ਹੋਏ ਸੀ, ਪੰਜ ਸੱਤ ਘੰਟੇ ਲਈ ਭਿਉਂ ਕੇ ਰੱਖੇ ਆ, ਤਾਂ ਥੋੜ੍ਹੀਆਂ ਸੀਟੀਆਂ ਲੱਗਣਗੀਆਂ। ਲਓ ਜੀ, ਬਸ ਇਸ ਤੋਂ ਬਾਅਦ ਤੁਹਾਨੂੰ ਮੈਂ ਦਿਖਾਵਾਂਗੀ ਕਿ ਆਪਣੀ ਸਬਜ਼ੀ ਕਿਸ ਤਰੀਕੇ ਦੀ ਬਣੀ ਹੈ। ਲਓ ਜੀ, ਆਪਣੇ ਰਾਜਮਾਂਹ ਬਣ ਕੇ ਤਿਆਰ ਹੋ ਗਏ ਆ। ਮਾਂਹ ਰਾਜਮਾਂਹ ਦੋਨੇ ਮਿਕਸ ਚੀਜ਼ਾਂ ਹਨ, ਤਾਂ ਬਹੁਤ ਬਹੁਤ ਹੀ ਸੋਹਣੇ ਤੇ ਬਹੁਤ ਹੀ ਸੋਹਣੀ ਖੁਸ਼ਬੂ ਆ ਰਹੀ ਹੈ, ਕਿਉਂਕਿ ਮੈਂ ਦਾਲ ਜਿਸ ਦਾਲ ਔਰ ਰਾਜਮਾਂਹ ਦੇ ਰਿੱਝਣ ਦੇ ਵਿੱਚ ਨਾ ਮੈਂ ਕੜ੍ਹੀ ਪੱਤਾ ਸੁੱਟਦਾ, ਉਹਦਾ ਸੀਟੀਆਂ ਲੱਗ ਲੱਗ ਕੇ ਅਸਰ ਹੋਰ ਵੀ ਹੋ ਗਿਆ। ਕਸਮ ਲੱਗੇ, ਸੱਚ ਲੱਗੇ, ਇੰਨੀ ਟੇਸਟ ਬਣੀ ਹੈ ਨਾ, ਬਹੁਤ ਜ਼ਿਆਦਾ। ਇਹਦੇ ਵਿੱਚ ਮੈਂ ਪਾਵਾਂਗੀ ਹੁਣ ਥੋੜ੍ਹੀ ਜਿਹੀ ਕਸੂਰੀ ਮੇਥੀ, ਕਿਉਂਕਿ ਕਸੂਰੀ ਮੇਥੀ ਪਾਉਣ ਨਾਲ ਤਾਂ ਫਿਰ ਹੋਰ ਵੱਖਰਾ ਟੇਸਟ ਆਏਗਾ, ਹਨਾ। ਜ਼ਿਆਦਾ ਨਹੀਂ, ਮੈਂ ਥੋੜ੍ਹੀ ਪਾਈ ਆ। ਆਹ ਲਓ ਜੀ, ਕਈ ਤੜਕੇ 'ਚ ਭੁੰਨ ਤੇ ਪਾ ਦਿੰਦੇ, ਤੜਕੇ 'ਚ ਭੁੰਨੀ ਦਾ ਤਾਂ ਨਹੀਂ ਮੈਨੂੰ ਚੰਗੀ ਲੱਗਦੀ। ਬਾਕੀ ਹਰੇਕ ਦੀ ਆਪਣੀ ਆਪਣੀ ਚੋਇਸ ਹੁੰਦੀ ਹੈ। ਤੁਸੀਂ ਦੇਖਣਾ, ਦੱਸਣਾ ਫਿਰ ਤੁਹਾਨੂੰ ਮੇਰੀ ਮਾਂਹ ਔਰ ਰਾਜਮਾਂਹ ਕਿਸ ਤਰੀਕੇ ਦੇ ਲੱਗੇ ਨੇ। ਪਰ ਮੈਂ ਤਾਂ ਸੱਚੀ ਗੱਲ ਕੌਲੀ ਭਰ ਕੇ ਖਾ ਵੀ ਲਈ ਹੈਗੀ, ਲੂਣ ਮਿਰਚ ਦੇਖਣ ਦੇ ਬਹਾਨੇ। ਕਹਿੰਦੇ ਜਦੋਂ ਪੰਜਾਬੀ ਖਾਂਦੇ ਨੇ ਨਾ ਲੂਣ ਮਿਰਚ ਦੇ ਬਹਾਨੇ, ਉਹ ਥੋੜ੍ਹਾ ਨਹੀਂ ਖਾਂਦੇ, ਫਿਰ ਉਹ ਤਾਂ ਕੌਲੀਆਂ ਭਰ ਕੇ ਖਾਂਦੇ ਆ। ਬਈ ਆਪਾਂ ਤਾਂ ਦਾਲ ਸਬਜ਼ੀ ਆਪਣੀ ਸੁੱਖ ਨਾਲ ਪਰਮਾਤਮਾ ਦੀ ਕਿਰਪਾ ਨਾਲ ਆਪਾਂ ਬੜੀ ਖੁੱਲ੍ਹੀ ਡੁੱਲੀ ਖਾਂਦੇ ਹੈਗੇ। ਤਾਂ ਤੁਸੀਂ ਦੱਸਣਾ, ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਜ਼ਰੂਰ ਕਰਨਾ। ਨਿਊ ਹੋ ਤਾਂ ਸਬਸਕ੍ਰਾਈਬ ਕਰਨਾ, ਅਗਰ ਤੁਸੀਂ ਜਾਣਦੇ ਹੋ, ਓਲਡ ਹੋ ਤਾਂ ਲਾਈਕ, ਕਮੈਂਟ, ਸਬਸਕ੍ਰਾਈਬ ਕਰਨਾ। ਵੱਧ ਤੋਂ ਵੱਧ ਵਾਚ ਕਰਿਆ ਕਰੋ, ਹਰ ਇੱਕ ਭੈਣ ਦੀ ਵੀਡੀਓ ਨੂੰ ਵਾਚ ਕਰਿਆ ਕਰੋ। ਬਹੁਤ ਮਿਹਨਤ ਨਾਲ ਵੀਡੀਓ ਬਣਦੀ ਹੈ। ਦਸ ਮਿੰਟ ਦੀ ਵੀਡੀਓ ਬਣਾਉਣ ਲਈ ਘੱਟ ਤੋਂ ਘੱਟ ਪੌਣਾ ਘੰਟਾ ਲੱਗਦਾ, ਤੇ ਜਿਹੜੀ ਭੈਣਾਂ ਵੀਹ ਪੱਚੀ ਮਿੰਟ ਦੀ ਬਣਾਉਂਦੀ ਹੈ ਤਾਂ ਉਹਨਾਂ ਤੇ ਇੱਕ ਘੰਟਾ ਪੂਰਾ ਲੱਗਦਾ। ਪਲੀਜ਼ ਮੈਂ ਫਿਰ ਕਹਿੰਦੀ ਹਾਂ, ਸਾਰਿਆਂ ਦੇ ਵੀਡੀਓ ਵਾਚ ਕਰਿਆ ਕਰੋ। ਧੰਨਵਾਦ, ਮਿਹਰਬਾਨੀ, ਜਿਉਂਦੇ ਵਸਦੇ ਰਹੋ।